ਨਹੀਂ ਨਹੀਂ, ਬਾਰਿਸ਼ ਤਾਂ ਹੈਗੀ ਆ, ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ। ਪਾਣੀ ਤਾਂ ਇਹ ਕਹਿੰਦੇ ਰਾਤ ਤਾਈਂ ਨਿਕਲਦਾ ਹੀ ਨਹੀਂ। ਆਹ ਖੜੇ ਹੀ ਆ ਲੋਕ, ਰਾਤ ਤਾਈਂ ਨਿਕਲਦਾ ਹੀ ਪਾਣੀ। ਨਹੀਂ, ਤੁਸੀਂ ਇਹਦਾ ਹੱਲ ਦੱਸੋ ਮੈਨੂੰ, ਕੀ ਕਰ ਸਕਦੇ? ਤੁਸੀਂ ਇੰਜੀਨੀਅਰ ਹੋ।
ਨਹੀਂ ਮੈਮ, ਕਰ ਦਿੰਦੇ ਹਾਂ, ਪਲਾਨ ਕਰ ਦਿੰਦੇ ਆ। ਬਾਕੀ ਉਹ ਮੋਟਰਾਂ ਵੀ ਚਲਾਈਆਂ, ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨਾ ਛੱਪੜਾਂ 'ਚ ਦੋ।
ਹਾਂ, ਸਤਿ ਸ਼੍ਰੀ ਅਕਾਲ। ਅੱਛਾ, ਮੈਂ ਨਾ ਤੁਹਾਨੂੰ ਤਾਂ ਬੁਲਾਇਆ, ਮੈਂ ਸਾਰੇ ਗੇੜਾ ਲਾ ਕੇ ਆਈ ਆ ਇੱਧਰ ਕੱਚੀ ਮੰਡੀ ਵੱਲ ਵੀ।
ਹਾਂਜੀ ਮੈਮ।
ਤੇ ਹਾਲਾਤ ਬਹੁਤ ਮਾੜੇ ਆ।
ਮੈਮ, ਜੇ ਤਾਂ ਬਾਰਿਸ਼ ਹੁਣੇ ਰੁਕ ਜਾਂਦੀ ਹੈ, ਸ਼ਹਿਰ ਤਾਂ ਸ਼ਾਮ ਨੂੰ ਖਾਲੀ ਹੋ ਜਾਊਗਾ।
ਹਾਂ, ਅੱਛਾ।
ਤੇ ਜੇ ਪ੍ਰੋਲੋਂਗ ਹੋ ਗਿਆ ਤੇ ਫਿਰ ਕੱਲ ਦੁਪਹਿਰ ਤੇ ਜਾਊਗੀ ਗੱਲ।
ਨਹੀਂ,
ਆਪਣੇ ਜਨਰੇਟਰ ਮੋਟਰ ਸਭ ਚੱਲ ਰਹੇ, ਲਾਈਟ ਹੈ ਨਹੀਂ, ਜਨਰੇਟਰ ਚੱਲੀ ਜਾਂਦੇ।
ਨਹੀਂ, ਇਹ ਹਮੇਸ਼ਾ ਹੀ ਐਂ ਹੁੰਦਾ?
ਹਮੇਸ਼ਾ ਹੀ, ਬਾਰਿਸ਼ ਦਾ ਪਾਣੀ ਵਾਸਤੇ ਡਿਜ਼ਾਈਨ ਹੀ ਨਾ ਸੀਵਰ।
ਕਿੰਨਾ ਚਿਰ ਖੜਦਾ?
ਮੈਮ, ਜੇ ਹੁਣ ਜਸਟ ਹੁਣ ਬਾਰਿਸ਼ ਰੁਕ ਗਈ ਆ, ਗਲੀਆਂ ਸ਼ਾਮ ਨੂੰ ਕਲੀਅਰ ਹੋ ਜਾਣਗੀਆਂ, ਰਾਤ ਨੂੰ ਮਤਲਬ 12, 12:30।
ਮਤਲਬ ਇਹ ਸਾਰਾ ਦਿਨ ਆਈਂ ਰਹੂਗਾ?
ਹਾਂਜੀ, ਸਾਰਾ ਦਿਨ ਹੈ।
ਨਹੀਂ, ਇਹਦਾ ਕਾਰਨ ਕੀ ਆ?
ਮੈਮ, ਆਪਣਾ ਸੀਵਰ ਜਿਹੜੀ ਹੈ ਨਾ, ਪਾਣੀ ਵਾਸਤੇ ਡਿਜ਼ਾਈਨ ਹੀ ਨਹੀਂ ਹੁੰਦਾ।
ਹਾਂ,
ਇਕੱਲਾ ਸੀਵਰ ਦੇ ਬਰਸਾਤੀ ਵਾਸਤੇ ਨਹੀਂ ਡਿਜ਼ਾਈਨ ਹੁੰਦਾ। ਮੋਟਰਾਂ ਡਿਸਚਾਰਜ ਆਪਣੇ ਘਰਾਂ ਦੇ ਪਾਣੀ ਵਾਸਤੇ ਹੁੰਦਾ। ਸਟਾਰਮ ਸੀਵਰ ਕਿਤੇ ਵੀ ਹੈ ਨਹੀਂ ਪੰਜਾਬ 'ਚ ਆਪਣੇ।
ਨਹੀਂ, ਇੰਨਾ ਤਾਂ ਨਹੀਂ ਹੁੰਦਾ ਮੈਂ।
ਸਰਾਭਾ ਨਗਰ ਹੈ, ਉਹ ਮੇਨ ਗਲੀਆਂ ਖਾਲੀ ਹੈ, ਆਹ ਭਰੀਆਂ ਹੋਈਆਂ ਤੇ ਹੌਲੀ ਹੌਲੀ ਐ ਨੂੰ ਬਿਰਲਾ ਰੋਡ ਤੋਂ ਜਾ ਕੇ ਜਾਂਦੇ ਆ ਜੀ।
ਨਹੀਂ, ਤੁਸੀਂ ਇਹਦਾ ਹੱਲ ਦੱਸੋ ਮੈਨੂੰ, ਕੀ ਕਰ ਸਕਦੇ? ਤੁਸੀਂ ਇੰਜੀਨੀਅਰ ਹੋ।
ਨਹੀਂ ਮੈਮ, ਕਰ ਦਿੰਦੇ, ਪਲਾਨ ਕਰ ਦਿੰਦੇ ਆ। ਬਾਕੀ ਉਹ ਮੋਟਰਾਂ ਵੀ ਚਲਾਈਆਂ, ਡਰੇਨੇਜ ਦੀਆਂ ਮੋਟਰਾਂ ਲੱਗੀਆਂ ਨਾ ਛੱਪੜਾਂ 'ਚ ਦੋ।
ਹਾਂ।
ਉਹ ਲੱਗੀਆਂ, ਉਹ ਦੋਨੇ ਨਹੀਂ ਚੱਲ ਰਹੀਆਂ ਉਹਨਾਂ ਦੀਆਂ। ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕ ਕੇ ਗਾਂਹ।
ਚੱਲ ਨਹੀਂ ਰਹੀਆਂ?
ਨਾ, ਉਹ ਬੰਦ ਹੀ ਪਈਆਂ ਬਹੁਤ ਦੇਰ, ਉਹਨਾਂ ਨੇ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ।
ਕਿੱਥੇ ਪਈਆਂ, ਕਿੱਥੇ ਲੱਗੀਆਂ?
ਇੱਕ ਸ਼ਮਸ਼ਾਨ ਘਾਟ ਡਿਸਪੋਲ ਬਣੀ, ਇੱਕ ਉਹ ਵਾਰਡ ਨੰਬਰ 14 'ਚ ਬਣੀ ਹੋਈ ਆਪਣੀ ਜੀ।
ਅੱਛਾ।
ਉਹ ਦੋਵੇਂ ਮਤਲਬ ਉਦੋਂ ਦੀਆਂ ਰਿਡੰਡੈਂਟ ਪਈਆਂ, 1.5 ਸਾਲ ਹੋ ਗਿਆ ਇਹਨਾਂ ਨੇ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ?
ਮੈਮ, ਉਹ ਕਈ ਚੀਜ਼ਾਂ ਨਗਰ ਕੌਂਸਲ ਦੀਆਂ ਹੁੰਦੀਆਂ ਨੇ ਜੀ, ਉਹ ਉਹਨਾਂ ਨੇ ਦੇਖਣੀਆਂ ਹੁੰਦੀਆਂ। ਅਸੀਂ ਦੱਸਦੇ ਹਾਂ, ਫਿਰ ਉਹ ਕਹਿੰਦੇ ਤੁਸੀਂ ਐਵੇਂ ਹਰ ਗੱਲ ਐਵੇਂ ਜਾ ਕੇ।
ਨਹੀਂ, ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ, ਉਹਦਾ ਕੀ ਕਰੀਏ?
ਚਲੋ ਤਾਂ ਆਪਾਂ ਕੱਲ ਨੂੰ ਈਓ ਸਾਹਿਬ ਵੀ ਹੋਣਗੇ, ਉਹਨਾਂ ਨੂੰ ਪੁੱਛ ਲਿਓ। ਉਹਨਾਂ ਨੇ ਟੈਂਡਰ ਟੁੰਡਰ ਲਏ ਸੀ, ਮੋਟਰਾਂ ਉਹਨਾਂ ਨੇ ਚੱਲੀਆਂ ਨਹੀਂ ਉਹਨਾਂ।
ਕਿੰਨਾ ਖਰਚਾ ਉਹਦੇ ਤੇ?
ਖਰਚਾ ਤਾਂ ਕੋਈ ਨਹੀਂ, ਉਹ ਦੋ ਚਾਰ ਬੰਦੇ ਲੱਗਣੇ, ਮੋਟਰਾਂ ਲੱਗੀਆਂ ਹੋਈਆਂ, ਖਰਚਾ ਜ਼ਿਆਦਾ ਨਹੀਂ ਹੁੰਦਾ ਹੈਗਾ।
ਹਾਂ, ਬੰਦੇ ਰੱਖਣ ਵਾਲੇ ਆ?
ਬੰਦੇ ਜਾਂ ਕੋਈ ਉਹਨਾਂ ਨੇ ਮੋਟਰਾਂ ਟੈਂਡਰ ਲਾਏ ਸੀ ਨਗਰ ਕੌਂਸਲ ਨੇ। ਤੇ ਨਾ ਬਹੁਤ ਪਹਿਲਾਂ ਜਦੋਂ ਸੀਐਮ ਬਾਦਲ ਸੀ, ਉਦੋਂ ਦੋ ਪੁਆਇੰਟ ਬਣਵਾਤੇ ਸੀ, ਇੱਕ ਤਾਂ ਸ਼ਮਸ਼ਾਨ ਘਾਟ 'ਚ, ਇੱਕ ਵਾਰਡ ਨੰਬਰ 14 'ਚ।
ਹਾਂ।
ਉਹ ਸਾਰਾ ਪਾਣੀ ਉਧਰਲਾ ਇਕੱਠਾ ਹੋ ਕੇ ਗਾਂਹ ਸੁੱਟਦੇ ਸੀਗੇ ਜੀ।
ਅੱਛਾ।
ਇਸ ਤਰ੍ਹਾਂ ਸੀ ਸਿਸਟਮ।
ਨਹੀਂ, ਇੱਕ ਤਾਂ ਉਹ ਲੱਗੀਆਂ ਹੋਰ ਨਹੀਂ ਲਾ ਸਕਦੇ?
ਤੇ ਇੱਕ ਸ਼ਮਸ਼ਾਨ ਘਾਟ 'ਚ। ਨਹੀਂ, ਲੋਐਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ, ਜਿੱਥੇ ਇਕੱਠਾ ਹੁੰਦਾ।
ਉੱਥੇ ਮਤਲਬ ਮੋਟਰਾਂ ਚਲਾਈਏ ਫਿਰ ਤਾਂ ਫਰਕ ਪੈ ਜਾਊਗਾ।
ਇਹ ਲਈ ਅੱਜ ਸਪੀਡ ਵੱਧ ਜੂਗੀ, ਪਾਣੀ ਗਾਂਹ ਚੁੱਕੀ ਜਾਊਗਾ।
ਲੈ ਤੇ ਫਿਰ ਇੰਨੀ ਕੁ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ, ਦੱਸ।
ਮੈਮ, ਉਹ ਈਓ ਸਾਹਿਬ ਦੇ ਧਿਆਨ 'ਚ ਹੀ ਸਾਰੀ ਚੀਜ਼।
ਈਓ ਸਾਹਿਬ ਦੇ ਧਿਆਨ 'ਚ ਨਹੀਂ, ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ
ਉਹਨਾਂ ਕੋਲ ਚਲਾ ਦੇਣਗੇ, ਗੱਲ ਵੀ ਚਲਾ ਦੇਣਗੇ ਬਾਰਿਸ਼।
ਅਰਸ਼ੀ, ਉਹਨੂੰ ਪੁੱਛ ਲੈ ਕਿ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ। ਉਹ ਤਾਂ ਇੰਨਾ ਇੰਨਾ ਪਾਣੀ, ਲੋਕੀ ਤਾਂ ਵਿੱਚ ਜਮਾ ਡੁੱਬਦੇ ਫਿਰਦੇ ਆ।
ਮੈਮ, ਇਹ ਜੇ ਬਾਰਿਸ਼ ਹੁਣ ਰੁਕ ਜਾਂਦੀ, ਨਿਕਲ ਜਾਣਗੇ ਸ਼ਾਮ ਨੂੰ, ਸਾਰਾ ਪਾਣੀ ਅਗਾਂਹ ਬਿਰਲਾ ਰੋਡ ਤੋਂ ਹੋ ਕੇ ਨਿਕਲਦਾ, ਛੱਪੜ ਜਾਂਦਾ।
ਨਹੀਂ, ਪਰ ਹੈ ਤਾਂ ਗਲਤੀ ਹੈ ਨਾ।
ਗਲਤ ਮੈਮ, ਫਿਰ ਆਪਣੇ ਸਟਾਰਮ ਸੀਵਰ ਪੰਜਾਬ ਕਿਸੇ ਸ਼ਹਿਰ 'ਚ ਨਹੀਂ ਲੱਗੇ ਨੇ।
ਨਹੀਂ, ਇੰਨਾ ਤਾਂ ਕਿਤੇ ਨਹੀਂ ਮੈਂ ਦੇਖਿਆ, ਇਹ ਤਾਂ ਬਹੁਤ ਜ਼ਿਆਦਾ ਆ। ਆਪਾਂ ਜਿੰਨਾ ਕਰ ਸਕਦੇ ਓਨਾ ਤਾਂ ਕਰੀਏ।
ਜੀ, ਗੱਲ ਕਰਨਗੇ ਜੀ।
ਈਓ ਸਾਹਿਬ, ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ? ਤੇ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦੇ ਈਓ ਚਲਾਉਂਦਾ। ਲੈ ਮੋਟਰਾਂ ਤਾਂ ਤੁਸੀਂ ਚਲਾਉਂਦੇ।
ਨਹੀਂ ਮੈਮ, ਉਹਨਾਂ ਹੈਂਡਓਵਰ ਉਹਨੇ ਕੀਤੇ ਕਮਾਦ ਉੱਪਰ ਮੈਂ ਕਾਗਜ਼ ਤੇ ਡਾਕੂਮੈਂਟ।
ਉਹ ਕਹਿੰਦੇ ਹੈਂਡਓਵਰ ਹੀ ਨਹੀਂ ਕੀਤੀਆਂ ਸਾਨੂੰ।
ਨਹੀਂ ਨਹੀਂ, ਹੈਂਡਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ, ਸਾਨੂੰ ਨਹੀਂ। ਉਹ ਉਹਨਾਂ ਨਗਰ ਕੌਂਸਲ ਨੂੰ ਹੈਂਡਓਵਰ ਕੀਤੀ ਹੈ ਜੀ।
ਤੁਹਾਨੂੰ ਮੈਨੂੰ ਨਹੀਂ ਪਤਾ, ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ, ਕੀ ਹੈ ਉਹਦਾ ਮੋਟਰਾਂ ਦਾ, ਉਹਨੂੰ ਚਲਾਓ ਤੁਸੀਂ। ਉਹ ਕਦੇ ਲਈ ਲਵਾਈਆਂ ਸੀਗੀਆਂ? ਕਮੇਟੀ ਦੇ ਕੰਸਰਨ ਹੀ ਕਹੀ ਜਾਂਦਾ ਨਾ, ਮੱਕੜ ਮੇਰੇ ਕੋਲੇ ਖੜਾ।
ਇਹੋ ਉਹਨਾਂ ਨਗਰ ਕੌਂਸਲ ਹੈਂਡਓਵਰ ਕੀਤੀ, ਉਹਨੇ ਐਮਸੀ ਨੇ ਟੇਕ ਓਵਰ ਕੀਤਾ।
ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ।
ਨਹੀਂ ਨਹੀਂ ਨਹੀਂ।
ਤੁਸੀਂ ਨਾ ਸਾਰਾ ਕੁਝ ਚੱਕ ਕੇ ਕੱਲ ਨੂੰ ਮੇਰੇ ਕੋਲੇ ਆ ਜਾਓ, ਫਿਰ ਮੈਂ ਦੇਖਦੀ ਆ ਇਹ ਵੀ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ। ਆ ਲੈ, ਉਹ ਕਹਿੰਦਾ ਸਾਡਾ ਨਹੀਂ ਹੈਗਾ।
ਉਹ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਲਿਆ ਦੂੰਗਾ ਜੀ। ਮੈਂ ਤਾਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂੰਗਾ।
ਚਲੋ ਕੋਈ ਨਹੀਂ, ਫਿਰ ਸਵੇਰੇ ਦੇਖਦੇ ਆ।
ਮੈਂ ਝੂਠ ਨਹੀਂ ਬੋਲਦਾ ਹੁੰਦਾ, ਕਲੀਅਰ ਕਹੂੰਗਾ ਨਹੀਂ ਮੈਂ।
ਮੈਂ ਈਓ ਸਾਹਿਬ ਤੇ
ਈਓ ਦਾ, ਹਾਂ, ਤੁਸੀਂ ਦੋਨੇ ਆਓ ਮੇਰੇ ਕੋਲ।
ਰੱਖੀ ਵੀ ਹੈ ਜੀ ਮੀਟਿੰਗ।
11 ਵਜੇ ਹਾਂਜੀ, ਐਕਸ਼ਨ ਵੀ ਆਣਾ ਕੱਲ।
ਰੱਖੀ ਹੋਈ ਹੈ। ਇਹ ਤਾਂ ਕਰੋ, ਇਹ ਤਾਂ ਬਹੁਤ ਮਾੜੀ
ਗੱਲ। ਉਹਨਾਂ ਟੇਕ ਓਵਰ ਕੀਤਾ, ਪਹਿਲਾਂ ਡਰੇਨੇਜ ਮਹਿਕਮੇ ਕੋਲ ਸੀਗੇ ਇਹਨਾਂ।
ਚਲੋ ਜਿਹਨੇ ਵੀ ਕੀਤੇ ਆ, ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ 'ਚ।
ਮੈਮ, ਜੇ ਮੈਂ ਤੁਹਾਨੂੰ ਦੱਸਤਾ ਨਾ, ਇਹ ਹੁਣ ਗਲਤ ਕਹਿੰਦੇ ਸੀ ਜੇ ਸੀ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ 100%। ਜਨਰੇਟਰ ਚੱਲਦੇ ਜਿਹੜੇ ਮੈਮ ਨੇ ਲਵਾਏ, ਸਾਰੇ ਚੱਲੀ ਜਾਂਦੇ ਆ।
ਚਲੋ ਕੋਈ ਨਹੀਂ, ਕੱਢਦੇ ਗੱਲ।
ਮਮਾ ਆਜੋ ਸਾਰੇ।
ਜਿੱਥੇ ਟੋਆ ਕਹਿੰਦਾ ਸੀਗਾ ਪੱਟਿਆ ਪਿਆ ਏਡਾ।
ਪ੍ਰਹਲਾਦ ਚੌਂਕ ਜੀ।
ਪ੍ਰਹਲਾਦ ਚੌਂਕ, ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ।
ਹਾਂਜੀ।
ਅਤੇ ਕੋਈ ਡਿੱਗ ਪਵੇ ਵਿੱਚ।
ਕਰਦੇ ਆ ਜੀ, ਉਹ ਮੱਕੜ ਸਾਹਿਬ ਨੂੰ ਕਹਿਤਾ ਸੀ ਵੈਸੇ ਮੈਂ ਪ੍ਰਹਲਾਦ ਚੌਂਕ ਦਾ ਤੇ ਉੱਥੇ।
ਕਿਹਾ ਸੀਗਾ?
ਹਾਂਜੀ ਹਾਂਜੀ, ਮੈਂ ਉਹਨੂੰ ਐਂ ਵੀ ਦੱਸਦੇ, ਮੈਂ ਕਿਹਾ ਰਵਿਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਆ। ਕੱਚੀ ਮੰਡੀ ਬੁਰਾ ਹਾਲ ਹੈ ਮੈਡਮ। ਹੈ ਸਭ ਕੁਝ, ਗੱਲ ਤਾਂ ਇਹਨਾਂ ਦੀ ਕਰਨ ਦੀ ਹੈ ਜੀ। ਇਹ ਥੋੜਾ ਜਿਹਾ ਜ਼ਿਆਦਾ ਉਹ ਕਰਦੇ ਆ। ਮੈਡਮ, ਜਮਾ ਸੈਂਟਰ ਪੁਆਇੰਟ ਆ ਜੀ ਬਾਜ਼ਾਰ ਦਾ।
ਹਾਂ ਹਾਂ।
ਹਾਂਜੀ, ਇੱਥੇ ਵੀ ਆਹ ਹਾਲ ਹੈ ਜੀ।
ਤੁਸੀਂ ਆਓ। ਨਹੀਂ ਨਹੀਂ, ਬਾਰਿਸ਼ ਤਾਂ ਹੈਗੀ ਆ, ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ। ਪਾਣੀ ਤਾਂ ਇਹ ਕਹਿੰਦੇ ਰਾਤ ਤਾਂ ਹੀ ਨਿਕਲਦਾ ਹੀ ਨਹੀਂ। ਆਹ ਖੜੇ ਹੀ ਆ ਲੋਕ, ਰਾਤ ਤਾਂ ਹੀ ਨਿਕਲਦਾ ਹੀ ਪਾਣੀ। ਨਹੀਂ ਨਿਕਲਦਾ ਨਾ, ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ।
ਮੈਂ ਪਤਾ ਕਰ ਰਿਹਾ।
ਜਿੱਦਣ ਮੀਂਹ ਪੈ ਜਾਏ ਨਾ, ਉਦੋਂ ਰੋਟੀ ਅਸੀਂ ਘਰੋਂ ਖਾਣੀ
ਆ। ਸਾਰੇ ਦੁਕਾਨਦਾਰ ਖੜੇ ਆ ਇੱਥੇ।
ਬੁਰਾ ਹਾਲ ਹੈ ਜੀ।
ਇਹਨਾਂ ਨੇ ਨਾ
ਹਫਤਾ ਮੀਂਹ ਪਈ ਗਿਆ ਨਾ ਤੇ ਹਫਤਾ ਸਾਨੂੰ ਘਰੋਂ ਰੋਟੀ ਖਾਣੀ।
ਵਿਜ਼ਿਟ ਕਰ ਲੈਣਾ ਜੀ।
ਤੁਸੀਂ ਆਓ ਇੱਥੇ ਤੇ ਇਹਨੇ ਮੋਟਰਾਂ ਮੋਟਰਾਂ ਕੋਈ ਲਵਾਈਆਂ ਸੀ, ਉਹ ਬੰਦ ਹੀ ਪਈਆਂ, ਕਿਸੇ ਨੇ ਚਲਾਈਆਂ ਨਹੀਂ।
ਬਹੁਤ ਬੁਰਾ ਹਾਲ ਹੈ ਜੀ।
ਤੇ ਹੁਣ ਮੈਨੂੰ ਦੱਸ ਰਿਹਾ, ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ। ਸਤਿ ਸ਼੍ਰੀ ਅਕਾਲ।
ਆਓ ਜੀ, ਆਓ, ਆਓ। ਮੈਂ ਅੱਜ ਨਾ ਸਾਰੇ ਹੀ ਗੇੜਾ ਲਾ ਕੇ ਆਈ ਹਾਂ ਬਾਜ਼ਾਰ 'ਚ, ਪਰ ਕਿਤੇ ਵੀ ਨਹੀਂ, ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ।
ਇਹਦਾ ਜ਼ਰੂਰ ਆ।
ਕਿੰਨੇ ਸਾਲਾਂ ਦੀ ਹੈ ਇਹ ਸਮੱਸਿਆ?
ਉਹ ਪੁਰਾਣਾ ਹੈ।
ਪੁਰਾਣਾ ਹੈ।
ਨਿਕਲਿਆ ਹੀ ਨਹੀਂ ਪਾਣੀ ਜੀ।
ਪਾਣੀ ਵੜ ਜਾਂਦਾ, ਕਾਰਾਂ ਟੱਪਦੀਆਂ, ਜਿੱਪਾਂ ਟੱਪਦੀਆਂ, ਤੇਜ਼ੀ ਨਾਲ ਭੱਜਦੀਆਂ ਜਿਵੇਂ ਲੱਗੀ ਬਸ ਉਹ।
ਹਾਂ ਹਾਂ
ਕਈ ਵਾਰ ਰਾਤ ਨੂੰ ਵੀ ਸਾਨੂੰ ਘਰੋਂ ਆਣਾ ਪੈਂਦਾ, ਦੁਕਾਨ ਦਾ ਸਮਾਨ ਚੱਕ ਕੇ ਉੱਤੇ ਰੱਖਣਾ ਪੈਂਦਾ ਕਾਊਂਟਰ
ਵਿੱਚ ਵੜ ਜਾਂਦਾ।
ਹਾਂਜੀ।
ਹਾਂਜੀ, ਇੰਨਾ ਬੁਰਾ ਹਾਲ ਹੈ।
ਚਲੋ ਕੋਈ ਨਹੀਂ, ਕੱਲ ਨੂੰ ਵਿਜ਼ਿਟ ਕਰਦੇ ਹਾਂ।